ਅੱਜ ਫੁੱਟਣੇ।
ਹਾਂ।
ਇੱਧਰ ਦਸ ਮਿੰਟ ਦਾ ਬਾਬਾ, ਇੱਧਰ ਦਸ ਮਿੰਟ ਦਾ।
ਓਏ ਮੈਨੂੰ ਚਲਾ ਕੇ ਇੱਕ ਵਾਰੀ।
ਐ ਨੀ ਭੱਜ ਗਿਆ। ਕਿੱਧਰ ਗਿਆ ਤੇਰੀ?
ਇਸ ਨੂੰ ਵਿੱਚ ਦੇ ਦਾਂਗੇ। ਮੈਂ ਹਾਈ ਗਈ ਸਿਰ।
ਪਾਕਿਸਤਾਨ ਤੇ ਇੰਡੀਆ ਦੀ ਲੜਾਈ ਹੋ ਰਹੀ ਆ। ਕੱਲ ਓਏ, ਕੱਲ ਵਾਲੇ ਅੱਜ ਫੁੱਟੇ ਨੇ, ਅੱਜ ਫੁੱਟਣੇ।
ਹਾਂ।
ਆ ਮੁੰਡਾ ਕਰਦਾ ਕਮਾਲ ਪਟਾਕਿਆਂ ਦੀ। ਅਰੇ ਬਾਰਡਰਾਂ ਤੇ ਖੜੇ ਨੇ ਮੁੰਡੇ, ਦੋ ਦੋ ਖੜੇ ਨੇ।
ਆ ਦੋ ਬੰਨੇ ਨੇ।
ਉਹ ਉੱਠ ਕੇ ਨਾਲੀ ਚ। ਆਏ ਓਏ, ਤੂੰ ਨਾਲੀ ਨਹੀਂ ਪਿਆ ਓਏ? ਓ ਨਾਲੀ ਓਏ, ਓ ਬੀੜੀ ਪੀ ਨਾਲੇ ਓਏ। ਉਹ ਬੈਠ ਦੇ। ਉਹ ਡੀਜ਼ਲ ਹੈ ਇਹਦੇ। ਕਾਕਾ ਕਾਕਾ ਹੈ ਕਿ ਆ ਹੁੰਦਾ ਬਚ ਗਿਆ।
ਓਏ ਉਹ ਲੋਈ ਫੂਕਦੀ ਭੈਣ ਚੋ।
ਉਹ ਮੱਚੀ ਜਾਂਦੀ ਆ ਮਗਰ ਅੱਗ ਲੱਗੀ।
ਕਾਕੇ ਹੁਣੀ ਆ ਗਏ।
ਭੈਣ ਲੋਈ ਫੂਕਤੀ ਓਏ। ਉਹ ਭੈਣ ਦਾ ਲੋਈ ਦਿਖਾਈ ਓਏ।
ਮਾਰ ਕਾਕੇ ਦੇ, ਕਾਕੇ ਦੇ।
ਆ ਲੋਈ ਫੂਕ। ਅਰੇ ਓਏ, ਲੋਈ ਤਾਂ ਖਾਸੀ ਫੂਕਤੀ ਹੋਰੇ
ਚੱਲ ਕੋਈ
ਹੈ।
ਇਹ ਪੱਗ ਤੇ ਪੋਪਲ ਦੀ ਤੇ ਅੱਗ ਦੇ। ਓਏ ਮੂੰਹ ਦੀ ਪੱਗ ਓਏ।
ਉਹ ਲੋਈ ਫੂਕ ਆ ਦੇ ਕੀ ਪੜਾਕੇ ਚ।
ਮੈਨੂੰ ਉਧਰ ਚਲਾ ਲੈਣ ਦੋ।
ਕਿੱਧਰ ਹਿੜਤਾ? ਓਏ, ਪਾਕਿਸਤਾਨ ਤੇ ਇੰਡੀਆ ਦੀ ਲੜਾਈ ਹੋ ਰਹੀ ਹੈ। ਇੱਧਰ ਪਾਕਿਸਤਾਨ ਵਾਲੇ ਖੜੇ ਨੇ, ਇੰਡੀਆ ਓ।
ਹਾਏ ਬਾਈ।
ਚੱਲ ਚੱਲੂ ਨਾਲ। ਮੇਰੇ ਤੇ ਰੱਖੀ, ਜਿੱਧਰ ਜਿੱਧਰ ਮੈਂ ਜਾਊਂ ਵੀ ਘਮਾਈ ਚਲੀ ਕੈਮਰਾ। ਬੱਤੀ ਹੈਗੀ ਆ ਇਹਨਾਂ ਦੇ।
ਉਹਦੀ ਇਹਦੀ ਨੇ।
ਨਾਲ ਦੋਨੇ ਉੱਥੇ ਧਰੇ ਵਿਚਾਲੇ ਧਰ ਕੇ ਪਰਾਂ ਹੋਈ। ਭੱਜ। ਸਿੱਟਣੇ ਨਹੀਂ ਹੈਗੇ, ਧਰ ਕੇ ਆਉਣੇ ਨੇ। ਉਹਦਾ ਕੀ ਫਾਇਦਾ? ਆ ਲੈ ਚੱਕ ਕੇ ਜਿਹੜਾ ਗਿਆ।
ਕਿਆ ਚਿਰਪਟ ਆ ਚਿਰਪਟ ਨੂੰ ਚਲਾ ਆ ਚਿਰਪਟ ਐਂ ਚੱਲ।
ਲਿਆ ਚੱਕ ਇਹਨੂੰ। ਅੱਗ ਤਾਂ ਲੱਗਣ ਨੀ ਦਿੰਦਾ ਇਹਦਾ।
ਤੇਰੇ ਗੋਲੀ।
ਮੱਚ ਗਈ ਸੀ ਕੋਈ ਭੈਣ ਦੇ।
ਆ ਚਿਰਪਟ ਵਾਲੇ ਪੈੜੇ ਨੇ ਚਿਰਪਟਾਂ।
ਪਰਾਂ ਹਟਦਾ ਕਰੋ ਭੈਣ ਦਾ ਮਜ਼ਾਕ। ਪਰਾਂ ਹਟ ਦੇ। ਇਹ ਭੈਣ ਦੀ ਭੂਤ ਆ ਬੋਲੇ ਪੜਨ ਓਏ।
ਚਿਰਪਟ ਵਾਲੇ ਨੇ।
ਲੈ ਫੜਾ ਦੇ, ਚੱਲ ਚੱਲ।
ਹਾਂ, ਚੱਲੀ ਜਾਂਦੀ ਆ।
ਹੈ ਚੱਲ।
ਆਏ ਹਾਏ।
ਉਹਰੇ ਬਹਿ ਕੇ, ਉਹਰੇ ਬਹਿ ਕੇ, ਬਹਿ ਕੇ, ਬਹਿ ਕੇ। ਚੱਲ ਫਤਿਹ ਓਏ, ਜਾ ਕੋ ਉਧਰੋਂ ਫੜ ਕੇ।
ਹੈਂ?
ਤੇਰੀ ਭੈਣ ਉਹਦੀ ਪੜਾਕਾ ਪੈ ਗਿਆ
ਆ!
ਬਾਈ।
ਇਸ ਵਾਰ ਆਪਾਂ ਚਲਾ ਰਹੇ ਹਾਂ ਰਾਕਟ।
ਰੋਟਾ ਘਾਸ ਤੋਂ ਹੀ ਕਹਿੰਦੇ ਉਹਨਾਂ ਨੂੰ। ਕਾਚ ਪਾ ਕੇ ਚਲਾ ਰਹੇ ਓਏ? ਕਾਚ ਬੋਤਲ ਆ?
ਬੋਤਲ। ਹਾਂ।
ਮੈਂ ਤਾਂ ਦੂਰ ਹੀ ਰਹਿਣਾ ਬਾਬਾ, ਡਰ ਲੱਗਦਾ ਮੈਨੂੰ ਤਾਂ। ਮੈਂ ਤਾਂ ਰਾਤ ਵੀ ਨਹੀਂ ਚਲਾਈ, ਦੇਖ ਲਾ। ਇੱਕ ਚਲਾਈ ਸੀ ਮੈਂ ਅਸਤਵਾਈ, ਇੱਕ ਅਸਤਵਾਈ ਚਲਾਈ ਸੀ ਰਾਤ ਮੈਂ। ਹੈਂ?
ਪਾਪੇ ਤੇ ਡਰ
ਹੂੰ। ਓ
ਤੇਰੀ ਤਾਜੀ।
ਕਿੱਧਰ ਆ ਗਈ ਓਏ? ਆ ਜਾ ਫਿਰ, ਹੋਰ ਚੱਕ ਲਾ ਰੇ। ਆ ਜਾ, ਆ ਜਾ, ਆ ਜਾ, ਆ ਜਾ, ਥੋੜੀ ਰਹਿ ਗਈ ਹੁਣ ਤਾਂ ਕਰਤੇ ਡੱਬੇ।
ਮੈਂ ਇੱਥੇ ਖੜਾ ਸੀ।
ਹੂੰ।
ਆ ਛੋਟੀਆਂ ਵਾਲੀਆਂ ਪੈੜੀਆਂ।
ਚੱਲ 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 ਚੱਲ, ਹੰਟ ਮਾਰ ਕਰ। ਚੱਲ ਚੱਲ ਚੱਲ, ਤਾਂ ਜਾਣ ਦੇ। ਸਿੱਧੀ ਰੱਖੀ ਹੁਣ।
ਸਿੱਧੀ।
ਚੱਲ ਚੱਲ ਚੱਲ।
ਮੇਰੇ ਕੋਲ ਨਹੀਂ ਨਾ ਭੱਜਿਆ ਇੱਧਰ।
ਉਹ ਤੇਰੇ ਕੋਲ ਨੀ ਭੱਜੀ, ਤਾਂ ਸਿੱਧੀ ਆ ਯਾਰ। ਚੱਲ।
ਹਾਂ
ਫਿਰ ਖਾ।
ਠਾ ਚੱਲ
Three two one go. ਅੱਜ ਹੀ ਚਲਾ ਦੇ।
ਚੱਲ ਚੱਲ ਵੀ ਚੱਲ ਚੱਲ। ਪੀਪੇ ਚ ਆਸਤਬਾਜੀ ਪੀਪੇ ਬੋਤਲਾਂ 'ਚ ਮੈਂ ਪਹਿਲੀ ਵਾਰ ਦੇਖਿਆ ਤੂੰ ਹੋਰ ਚ ਹੋਰ ਕੱਢ ਲਾ, ਮਿੰਟ ਮਾਰ ਯਾਰ, ਬਹੁਤ ਭੈਣੇ ਯਾਰ ਤੇਰੇ ਮਚਾਉਣ ਵਾਲੇ ਆ, ਸਾਰਿਆਂ ਨੂੰ ਅੱਗ ਲਾ ਦੇ ਬਸ ਅੱਜ।
ਆ ਟੁੱਟ ਗਈ।
ਅੱਜ ਅੱਜ ਦੀ ਦੀਵਾਲੀ ਆ ਤੇਰੀ। ਚੱਲ ਕਰਾਂ।
ਆਜਾ ਦੀਦੀ।
ਹਾਂ
ਅੱਲਾ ਮੇਰਾ
ਕਿੱਧਰ ਉਹ ਡਰਦਾ ਕਿਉਂ ਆ? ਲਾ ਦੇਣਾ। ਕਿੱਧਰ ਜਾਊ ਉਹ ਤੇਰੀ ਇਹਦਾ ਉੱਥੇ। ਓਹੋ, ਇਹਦਾ ਉਰੀ ਖੜ ਗਈ।
ਖਾਏ ਵੀ ਖੜ ਗਿਆ।
ਬੋਤਲ ਤੋਂ ਬਿਨਾਂ ਨਹੀਂ ਗੱਲ ਬਣਦੀ ਯਾਰ, ਪੀਪਿਆਂ 'ਚ ਆਸਤਬਾਜ਼ੀਆਂ ਚੱਲਦੀਆਂ ਹੁੰਦੀਆਂ ਨੇ। ਨੇ ਘਰੋਂ ਗਾਲਾਂ ਖਾਵਾਂਗੇ ਆਪਾਂ। ਤਰਕਿਆਂ ਨੂੰ ਪਾਪਾ ਆਉਣਾ ਪਿਆ। ਤਰਕਿਆ ਤਰਕੇ ਬੋਤਲ ਬੋਤਲ ਚੱਕ ਲਿਆ, ਪਲਾਸਟਿਕ ਵਾਲੀ ਪਈ ਹੋਊ ਕੋਈ ਕੋਲਡ ਡਰਿੰਕ ਵਾਲੀ, ਭੱਜ ਕੇ ਜਾ ਤਰਕਿਆਂ ਨੂੰ ਛੱਤਰ ਨੇ ਮੇਰੇ ਪਵਾਂਗੇ, ਤੇਰੇ ਪੈਣਗੇ। ਕੀ ਚਲਾ ਰਿਹਾ ਓਏ?
ਮੁਰਗੇ ਮੁਰਗੇ
ਹੈਂ ਮੁਰਗੇ? ਚੱਲ ਪਰਾਂ ਛੱਡ ਦੀ,
ਤੇਰੀ ਤਾਈ।
ਪਰਾਂ ਛੱਡ ਦੇ। ਓ ਵੈਰੀ ਗੁੱਡ। ਆ ਜਾ ਹੋਰ ਚੱਕ, ਫੂਕ ਦੇ ਬਸ ਅੱਗ ਲਾ ਕੇ ਅੱਜ ਜਿੰਨੇ ਹੈਗੇ ਨੇ ਸਾਰੇ ਫੂਕ ਦੇ।
ਯਾਰ ਪਹਿਲਾਂ ਮੈਨੂੰ ਉਹ ਉਹ ਦੋ ਯਾਰ, ਮੈਨੇ ਆਹ ਚਲਾਉਣਾ ਅ ਅੰਨਾ ਉਹ ਮੈਨੇ ਰੌਕਟ ਚਲਾਉਣੇ ਨੇ।
ਉਹ ਕੀ ਕੀ ਚਲਾਉਣਾ? ਉਹ ਥੱਲੇ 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 ਧਰ ਕੇ ਨੂੰ ਚਲਾਵਾਂਗੇ ਤਾਂ ਥੋੜਾ ਹਨੇਰਾ ਹੋ ਜਾਂਦਾ, ਫੇਰ ਚਲਾ ਦਾਂਗੇ। ਹੈ ਓਏ, ਥੋੜਾ ਹਨੇਰਾ।
ਫਿਰ ਆਹ ਖਾਲੀ ਬੋਤਲ, ਖਾਲੀ ਬੋਤਲ ਹੈਗੀ ਆ।
ਬੋਤਲ ਲਿਆ, ਖਾਲੀ ਬੋਤਲ, ਖਾਲੀ ਬੋਤਲ ਲਿਆ, ਭੱਜ ਕੇ ਭੱਜਿਆ ਜਾ। ਚੱਲ ਡਰਿਆ ਨਾ ਕਰ, ਡਰਿਆ ਨਾ ਕਰ, ਦਲੇਰ ਬਣ। ਉਹ ਛੱਡਦਾ ਕਿਉਂ ਨਾ? ਚਾਚਾ ਹੋਊਗੀ ਪੜਾਕਾ। ਇੱਧਰ ਕਿੱਧਰ ਨੂੰ ਚਲਾਤਾ? ਇਹ ਕੀ ਕਰਦਾ ਹੈ? ਇਹ ਉਰਾਂ ਨੂੰ ਆਊਗਾ। ਪਰਾਂ ਹੋ ਜਾ, ਉਰੋਂ ਪਰਾਂ ਹੋ ਜਾ, ਪਰਾਂ ਨੂੰ ਭੱਜ। ਆ ਦੇ ਕਿੱਧਰ ਨੂੰ ਚਲਾਤਾ ਮੈਂ ਹਲੇ ਬੰਬ। ਉਹ ਤੇਰੀ ਪੱਲ ਹੈ, ਕਿੱਧਰ ਚਲਾਤਾ? ਤੇਰੇ ਛਿੱਟੇ ਨਾ ਕਰੂ ਜੀ ਇਹ ਨੇ ਮੈਨੂੰ ਫੂਕੇਗਾ। ਚੱਕ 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 ਚੱਕ।
ਹੁਣ ਚੱਕ ਕਰੀ, ਚੱਕ ਚੱਕ
ਆਸ ਤੋਂ ਵਜੇ ਪਈਆਂ ਨੇ ਆਪਣੇ ਇੱਕੋ ਹੀ ਰਹਿ ਗਿਆ, ਥੱਲੇ ਪਈਆਂ ਨੇ ਹਨਾ।
ਹੈ ਉਹ ਚ ਵੀ
ਉਹ ਵੱਡੇ ਪੜਾਕੇ ਵੀ ਨਾ ਮਤਲਬ ਤਾਂ ਓਏ ਆਹ ਚਲਾ ਕੇ ਵੱਡਾ ਪੜਾਕਾ ਚਲਾ ਕੇ ਦੇਖੀਏ।
ਆਪਣਾ ਡਰਨਾ ਕੰਦਰੇਗਾ ਦਲੇਰਾ।
ਇਹ ਚੱਲਿਆ ਨੀ, ਚੱਲਿਆ ਨੀ ਯਾਰ, ਚੱਲਿਆ ਨੀ।
ਫੇਰ ਚਲਾ।
ਹੋਰ ਹੋਰ ਛੱਡ।
ਵਾਲੇ ਭੈੜੇ ਬਣਾ ਗਿਆ। ਹਾਂ ਆ ਵਾਲੇ ਉਹ ਭੈੜੇ ਨਹੀਂ ਹੈਗੇ ਤਾਂ ਹੁਣ ਚਟਪਟ ਹੱਥ 'ਚ ਚੱਲ ਜੇ ਕੁਝ ਨਹੀਂ ਹੁੰਦਾ।
ਬੜੇ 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 ਪੜਿਆ। ਹਾਂ ਅੱਛਾ
ਹਾਂ ਚਟਪਟ ਆਇਆ ਤਾਂ
ਉਹ ਗੱਲ ਪੱਕੀ ਓਏ, ਚੜ ਪੜ ਉਹਦਾ ਤੇਰਾ।
ਚਟਪਟ।
ਡਰਿਆ ਨਾ ਕਰ ਫਤਿਹ, ਇਹ ਪੜਾਕਾ ਨਹੀਂ ਹੈਗਾ ਨਾਰ, ਇਹਦਾ ਧਰ ਕੇ ਜਦੋਂ ਚੱਲ ਫਿਰ ਉੱਥੇ ਤੇਰੇ ਵਿਚਾਲੇ। ਪਰਾਂ ਹੋ ਜੀ ਦੂਰ ਕੱਪੜਿਆਂ ਦਾ। ਉਹ ਭੈਣ ਦੇ ਕਿੱਧਰ ਕਰਤਾ? ਹਟ ਜਾ। ਚੱਲ ਪਰਾਂ ਹਟ ਦੀ ਫਤਿਹ।